ਬੁੜੀਆਂ ਸੀ ਜਿਹੜੀਆਂ ਜਨਾਨੀਆਂ, ਉਹਨਾਂ ਤਾਂ ਰੁਕੀ ਤੇ ਉਤਰਨਾ ਸੀ, ਉਹ ਐ ਰੋਕੀ ਗੱਡੀ, ਥੋੜ੍ਹੀਆਂ ਜਿਹੀ ਰਹਿੰਦੀਆਂ ਸੀ, ਪੰਜ ਸੱਤ ਕੇ ਰਹਿੰਦੀਆਂ ਸੀ, ਉਹ ਆ ਕੇ ਪਿੱਛੋਂ ਆ ਕੇ ਮੈਨੂੰ ਗਾਲ ਕੱਢ ਕੇ ਕਹਿੰਦਾ ਵੀ ਇਹਨੂੰ ਅੱਗੇ ਕਰ ਕਹਿੰਦਾ।
ਸਵੇਰੇ ਸਾਰੀਆਂ ਬੱਸਾਂ ਇੱਥੋਂ ਲੁਧਿਆਣੇ ਤੋਂ ਸ਼ਿਵ ਭਗਤਾਂ ਦੀਆਂ ਰਵਾਨਾ ਹੋਈਆਂ ਤੇ ਇੱਕ ਬੱਸ ਜਿਹੜੀ ਹੈ ਉੱਥੇ ਅੰਦਰ ਮੰਦਿਰ ਦੇ ਅੰਦਰ ਸਾਨੂੰ ਨਹੀਂ ਮਿਲੀ ਔਰ ਮੰਦਿਰ ਦੀ ਗਲੀ ਦੇ ਬਾਹਰ ਸਾਡੀ ਬੱਸ ਨੂੰ ਰੋਕ ਕੇ ਕਿਰਪਾਨਾਂ ਮਾਰੀਆਂ ਜਾਣ ਤੇ ਆਪਾਂ ਕੀ ਸੋਚਾਂਗੇ, ਤੁਸੀਂ ਆਪ ਦੱਸ ਦਿਓ। ਤੇਜ਼ ਧਾਰ ਹਥਿਆਰਾਂ ਦੇ ਨਾਲ, ਦਾਤਾਂ ਨਾਲ, ਕਿਰਪਾਨਾਂ ਦੇ ਨਾਲ ਜਿਹੜਾ ਆ ਤੁਸੀਂ ਦੇਖ ਰਹੇ ਹੋ ਹਮਲਾ ਕੀਤਾ ਗਿਆ ਬੱਸ ਦੇ ਉੱਤੇ ਔਰ ਅੰਦਰ ਡਰਾਈਵਰ ਨੂੰ ਵੀ ਨਾਲ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਸ਼ਿਵ ਭਗਤਾਂ ਨੂੰ ਵੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਸ਼ਿਵ ਭਗਤਾਂ ਦਾ ਫ੍ਰੀ ਬੱਸ ਸੇਵਾ ਦਾ ਪਾਸ ਬਣਾਇਆ ਹੋਇਆ ਹੈ ਔਰ ਤਕਰੀਬਨ 19 ਸਾਲਾਂ ਤੋਂ ਮੇਰੀ ਚਹਿਲਾ ਮੰਦਿਰ ਦੇ ਵਿੱਚ ਡਿਊਟੀ ਲੱਗੀ ਹੋਈ ਹੈ ਮਹਾਂ ਸ਼ਿਵਰਾਤਰੀ ਤੇ ਰਾਤ ਨੂੰ ਜਾਗਰਣ ਕਰਵਾਉਣ ਦੀ ਮਹਾਦੇਵ ਸੇਵਾ ਦਲ ਦੀ। ਤੇ ਅੱਜ ਇਹ ਜਿਹੜਾ ਵਾ ਇਹ ਪਹਿਲਾ ਸਾਵਨ ਦਾ ਸੋਮਵਾਰ ਸੀਗਾ ਔਰ ਸ਼ਰਾਰਤੀ ਅਨਸਰਾਂ ਨੇ ਜਿਹੜਾ ਬਹੁਤ ਗਲਤ ਕੰਮ ਕੀਤਾ।
ਕਾਰਨ ਕੋਈ ਵੀ ਨਹੀਂ, ਬਸ ਮੈਨੂੰ ਐਂ ਹੀ ਕਿਹਾ ਕਿ ਉਹਨਾਂ ਨੇ ਵੀ ਗੱਡੀ ਅੱਗੇ ਸਾਈਡ ਤੇ ਕਰ। ਮੈਂ ਕਿਹਾ ਵੀ ਇੱਕ ਮਿੰਟ ਵੀਰੇ, ਮੈਂ ਕਰਦਾ।
ਬਸ ਇੰਨੀ ਗੱਲ ਪਿੱਛੇ ਤਲਵਾਰਾਂ ਕੱਢ ਲਈ।
ਇੰਨੀ ਗੱਲ ਪਿੱਛੇ ਆ ਕੇ ਤਲਵਾਰਾਂ ਗੱਡੀ 'ਚੋਂ ਲਿਆਏ ਕੱਢ ਕੇ।
ਪ੍ਰਸ਼ਾਸਨ ਸਾਡੇ ਨਾਲ ਹੈ ਔਰ ਇਹਨਾਂ ਦੇ ਉੱਤੇ ਜਿਹੜੀ ਸਖਤ ਤੋਂ ਸਖਤ ਕਾਰਵਾਈ ਹੋਏਗੀ। ਕੋਰਟ ਦਾ ਸਹਾਰਾ ਲੈਣਾ ਪਵੇ, ਦੋਸ਼ੀਆਂ ਦੇ ਉੱਤੇ ਜਿਹੜੀ ਅਸੀਂ ਕਾਰਵਾਈ ਹੈ ਉਹ ਅਸੀਂ ਠੋਕ ਕੇ ਕਰਾਂਗੇ। ਵੀ ਅਸੀਂ ਇਸ ਤਰੀਕੇ ਦੇ ਨਾਲ ਡਰਾਮੇਬਾਜ਼ੀ ਕਰਕੇ, ਇਸ ਤਰ੍ਹਾਂ ਤਲਵਾਰਾਂ ਦਿਖਾ ਕੇ ਅਸੀਂ ਡਰ ਜਾਂਗੇ, ਬਿਲਕੁਲ ਨਹੀਂ। ਉੱਥੇ ਜਿਹੜਾ ਆ ਸਿਕਿਉਰਿਟੀ ਦੇ ਵਿੱਚ ਭਗਤਾਂ ਨੂੰ ਲੈ ਕੇ ਜਾਇਆ ਜਾਂਦਾ ਹੈ। ਚਲੋ ਉਹ ਤਾਂ ਦੂਰ ਹੈ, ਉੱਥੇ ਪਤਾ ਹੈ ਵੀ ਚਲੋ ਉੱਥੇ ਕੁਝ ਪਾਕਿਸਤਾਨ ਨਾਲ ਲੱਗਦਾ ਹੈ ਜਾਂ ਆਤੰਕਵਾਦੀ ਗਤੀਵਿਧੀਆਂ ਜਿਹੜੀ ਹੁੰਦੀ ਰਹਿੰਦੀ ਹੈ, ਲੇਕਿਨ ਪੰਜਾਬ ਦੇ ਵਿੱਚ ਇਹੋ ਜਿਹੀਆਂ ਗਤੀਵਿਧੀਆਂ ਹੋਣਗੀਆਂ? ਜਦੋਂ ਅਸੀਂ ਅਮਰਨਾਥ ਜਾਂਦੇ ਹਾਂ ਤੇ ਇੱਕ ਦੂਜੇ ਨੂੰ ਭੋਲੇ ਕਹਿੰਦੇ ਆ, ਤੇ ਜਿਹੜੇ ਇੱਥੇ ਵੀ ਆਉਂਦੇ ਆ ਉਹ ਵੀ ਭੋਲੇ ਨੇ।
ਸਾਵਨ ਮਹੀਨੇ ਦਾ ਪਹਿਲਾ ਸੋਮਵਾਰ ਸ਼ਿਵ ਭਗਤਾਂ ਲਈ ਚਾਅ ਤੇ ਉਤਸ਼ਾਹ ਲੈ ਕੇ ਆਂਦਾ ਹੈ ਔਰ ਇਸੇ ਕਾਰਨ ਸਵੇਰੇ ਸਵੇਰੇ ਹੀ ਸ਼ਿਵ ਭਗਤ ਜਿਹੜੇ ਨੇ ਚਹਿਲਾਂ ਦੇ ਪ੍ਰਾਚੀਨ ਸ਼ਿਵ ਮੰਦਿਰ ਦਰਸ਼ਨ ਕਰਨ ਲਈ ਪਹੁੰਚਦੇ ਨੇ। ਜਰੀਆ ਬਣਾਇਆ ਜਾਂਦਾ ਹੈਗਾ ਮਹਾਦੇਵ ਸੇਵਾ ਦਲ ਵੱਲੋਂ ਫ੍ਰੀ ਬੱਸ ਸੇਵਾ ਨੂੰ, ਜਿੱਥੇ ਕਿ ਚੇਤਨ ਬਵੇਜਾ ਜੀ ਵੱਲੋਂ ਇਹ ਬੱਸ ਸੇਵਾ ਚਲਾਈ ਜਾਂਦੀ ਹੈਗੀ ਹੈ। ਪਰ ਘਟਨਾ ਵਾਪਰ ਜਾਂਦੀ ਹੈ, ਜਿੱਦਾਂ ਹੀ ਚਹਿਲਾ ਮੰਦਿਰ ਕੋਲ ਬੱਸ ਪਹੁੰਚਦੀ ਹੈ ਤਾਂ ਕੁਝ ਸ਼ਰਾਰਤੀ ਤੱਤਵਾਂ ਵੱਲੋਂ ਬੱਸ ਉੱਤੇ ਹਮਲਾ ਕਰਕੇ ਨਾ ਸਿਰਫ ਜੋ ਉਸ ਅੰਦਰ ਸ਼ਰਧਾਲੂ ਸੀਗੇ ਉਹਨਾਂ ਦੀ ਜਾਨ ਜਿਹੜੀ ਹੈ ਜੋਖਿਮ ਵਿੱਚ ਪਾ ਦਿੱਤੀ ਗਈ, ਬਲਕਿ ਬੱਸ ਨੂੰ ਵੀ ਬੇਹੱਦ ਨੁਕਸਾਨ ਪਹੁੰਚਾਇਆ ਗਿਆ। ਕੀ ਹੈ ਪੂਰਾ ਮਾਮਲਾ ਜਾਣਦੇ ਹਾਂ। ਚੇਤਨ ਬਵੇਜਾ ਜੀ ਸਾਡੇ ਨਾਲ ਮੌਜੂਦ ਨੇ। ਚੇਤਨ ਜੀ, ਕੀ ਹੋਇਆ ਸੀਗਾ? ਬੱਸ ਕਿੱਥੋਂ ਚੱਲੀ ਸੀ ਔਰ ਕਿੱਧਰ ਆ ਰਹੀ ਸੀਗੀ?
ਜੈ ਸ਼੍ਰੀ ਰਾਮ, ਜੈ ਸ਼ੰਕਰ, ਭੋਲੇ ਸ਼ੰਕਰ ਜੀ ਦੇ ਆਸ਼ੀਰਵਾਦ ਦੇ ਨਾਲ ਜਿਹੜੀ ਸਾਡੀ ਡਿਊਟੀ ਲੱਗੀ ਹੋਈ ਹੈ Ludhiana ਵਾਸੀਆਂ ਨੂੰ, ਸ਼ਿਵ ਭਗਤਾਂ ਨੂੰ ਸਾਵਨ ਮਹੀਨੇ ਦੇ ਵਿੱਚ ਚਹਿਲਾ ਮੰਦਿਰ ਫ੍ਰੀ ਬੱਸ ਸੇਵਾ ਦੇ ਨਾਲ ਦਰਸ਼ਨ ਕਰਵਾਉਣ ਦੀ। ਹਰ ਸਾਲ ਦੀ ਤਰ੍ਹਾਂ ਸਾਵਨ ਮਹੀਨੇ ਸਾਡੇ ਵੱਲੋਂ ਫ੍ਰੀ ਬੱਸ ਸੇਵਾ ਚਲਾਈ ਜਾਂਦੀ ਹੈ। ਅੱਜ ਪਹਿਲਾ ਸੋਮਵਾਰ ਸੀ ਸਾਵਨ ਮਹੀਨੇ ਦਾ। ਸਵੇਰੇ ਸਾਰੀਆਂ ਬੱਸਾਂ ਇੱਥੋਂ ਲੁਧਿਆਣੇ ਤੋਂ ਸ਼ਿਵ ਭਗਤਾਂ ਦੀਆਂ ਰਵਾਨਾ ਹੋਈਆਂ ਤੇ ਇੱਕ ਬੱਸ ਜਿਹੜੀ ਹੈ ਉੱਥੇ ਅੰਦਰ ਮੰਦਿਰ ਦੇ ਅੰਦਰ ਸਾਨੂੰ ਨਹੀਂ ਮਿਲੀ ਤੇ ਅਸੀਂ ਬਾਹਰ ਕਾਲ ਕੀਤੀ ਵੀ ਇੱਕ ਬੱਸ ਜਿਹੜੀ ਹੈ ਕਿੱਥੇ ਰਹਿ ਗਈ, ਉਹਨੂੰ ਦੇਖਿਆ ਜਾਵੇ। ਤੇ ਬਾਅਦ ਚੋਂ ਸਾਨੂੰ ਕਾਲ ਆਈ ਕਿ ਗਲੀ ਦੇ ਬਾਹਰ ਕੁਝ ਸ਼ਰਾਰਤੀ ਅਨਸਰਾਂ ਨੇ ਗੱਡੀ ਰੋਕ ਕੇ ਸਵਾਰੀਆਂ ਜਿਹੜੀਆਂ ਸ਼ਿਵ ਭਗਤ ਸੀਗੇ ਉਹ ਥੱਲੇ ਉਤਰ ਰਹੇ ਸੀਗੇ ਤੇ ਬੱਸ ਨੂੰ ਉੱਥੇ ਕਿਰਪਾਨਾਂ ਮਾਰੀਆਂ ਗਈਆਂ। ਤੇਜ਼ ਧਾਰ ਹਥਿਆਰਾਂ ਦੇ ਨਾਲ, ਦਾਤਾਂ ਨਾਲ, ਕਿਰਪਾਨਾਂ ਦੇ ਨਾਲ ਜਿਹੜਾ ਆ ਤੁਸੀਂ ਦੇਖ ਰਹੇ ਹੋ ਹਮਲਾ ਕੀਤਾ ਗਿਆ ਬੱਸ ਦੇ ਉੱਤੇ ਔਰ ਅੰਦਰ ਡਰਾਈਵਰ ਨੂੰ ਵੀ ਨਾਲ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਸ਼ਿਵ ਭਗਤਾਂ ਨੂੰ ਵੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਅੱਜ ਅਸੀਂ ਇੱਥੇ ਥਾਣੇ ਪਹੁੰਚੇ ਹਾਂ ਸਮਰਾਲੇ ਦੇ ਵਿੱਚ ਤੇ ਜਿਹੜੀ ਪ੍ਰਸ਼ਾਸਨ ਨੂੰ ਦਰਖਾਸਤ ਦਿੱਤੀ ਹੈ ਵੀ ਜਲਦ ਤੋਂ ਜਲਦ ਜਿਹੜੇ ਸ਼ਰਾਰਤੀ ਅਨਸਰ ਹੈ ਲੱਭੇ ਜਾਣ, ਕਿਉਂਕਿ ਕੁਝ ਲੋਕ ਨਹੀਂ ਚਾਹੁੰਦੇ ਕਿ ਜਿਹੜਾ ਸਨਾਤਨ ਧਰਮ ਦਾ ਪ੍ਰਚਾਰ ਕੀਤਾ ਜਾਵੇ ਤੇ ਜਿਹੜੀ ਇਹ ਸ਼ਿਵ ਭਗਤਾਂ ਦੀ ਜਿਹੜੀ ਬੱਸ ਯਾਤਰਾ ਹੈ ਇਹ ਰੈਗੂਲਰ ਜਿਹੜੀ ਚਲਾਈ ਜਾਵੇ।
ਚੇਤਨ ਜੀ, ਇਹ ਇਲਜ਼ਾਮ ਕਿਉਂ ਲਗਾ ਰਹੇ ਹੋ ਤੁਸੀਂ ਕਿ ਸਨਾਤਨੀਆਂ ਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਤੁਸੀਂ ਦੇਖੋ ਨਾ ਕਾਰਨ ਤੁਸੀਂ ਦੇਖੋ ਨਾ ਕਿ ਸਾਵਣ ਮਹੀਨਾ ਸ਼ੁਰੂ ਹੋਇਆ, ਅੱਜ ਪਹਿਲਾ ਸੋਮਵਾਰ ਹੈ ਔਰ ਮੰਦਿਰ ਦੀ ਗਲੀ ਦੇ ਬਾਹਰ ਸਾਡੀ ਬੱਸ ਨੂੰ ਰੋਕ ਕੇ ਕਿਰਪਾਨਾਂ ਮਾਰੀਆਂ ਜਾਣ ਤੇ ਆਪਾਂ ਕੀ ਸੋਚਾਂਗੇ, ਤੁਸੀਂ ਆਪ ਦੱਸ ਦਿਓ।
ਕਾਰਨ ਲੱਭਿਆ ਸੀਗਾ ਪਹਿਲਾਂ ਆਪਾਂ?
ਜਿਹੜੀਆਂ ਕਿਰਪਾਨਾਂ ਵੈ ਉਹ ਘਰੋਂ ਸਪੈਸ਼ਲ ਲਿਆਈਆਂ ਗਈਆਂ, ਗੱਡੀ ਦੇ ਵਿੱਚ ਪਈਆਂ, ਕੋਈ ਇਹ ਨਹੀਂ ਹੈ ਕਿ ਕਿਸੇ ਨਾਲ ਕੋਈ ਬਹਿਸ ਹੋਈ ਹੈ ਤੇ ਘਰੋਂ ਕੋਈ ਲੈਣ ਗਿਆ, ਸਪੈਸ਼ਲ ਗੱਡੀ ਦੇ ਵਿੱਚ ਕਿਰਪਾਨਾਂ ਲੈ ਕੇ ਆਏ ਆ ਔਰ ਆਂਦੇ ਸਾਰ ਕੋਈ ਗੱਲ ਨਹੀਂ ਕੀਤੀ, ਬੱਸਾਂ ਦੇ ਉੱਤੇ ਜਿਹੜੀਆਂ ਕਿਰਪਾਨਾਂ ਮਾਰਨੀ ਸ਼ੁਰੂ ਕਰ ਦਿੱਤੀਆਂ।
ਕਿੰਨੇ ਸ਼ਿਵ ਭਗਤ ਉਸ ਵਕਤ ਮੌਜੂਦ ਸੀਗੇ ਬੱਸ ਦੇ ਅੰਦਰ?
ਸ਼ਿਵ ਭਗਤ ਜਿਹੜੇ ਆ ਇੱਕ ਬੱਸ ਦੇ ਅੰਦਰ ਜਿਹੜੇ ਆ 40 ਤੋਂ 50 ਬੰਦਿਆਂ ਦੀ ਜਿਹੜੀ ਸਵਾਰੀ ਹੁੰਦੀ ਹੈ, ਜਿਹੜੀਆਂ ਤਕਰੀਬਨ 95% ਜਿਹੜੀਆਂ ਸਾਰੀਆਂ ਲੇਡੀਜ਼ ਹੁੰਦੀਆਂ, ਉਹ ਜਿਹੜੀਆਂ ਬੱਸਾਂ 'ਚੋਂ ਉਤਰ ਰਹੇ ਸੀਗੇ ਸਾਰੀਆਂ ਅੰਦਰ ਜਾਣ ਵਾਸਤੇ ਤੇ 10-12 ਅੰਦਰ ਮੌਜੂਦ ਸੀ ਜਿਹੜੇ ਪਿਛਲੇ ਦਰਵਾਜ਼ੇ ਦੇ ਵਿੱਚੋਂ ਨਿਕਲ ਕੇ ਉਹ ਵੀ ਸਾਈਡ ਤੇ ਹੋ ਗਏ ਡਰ ਦੇ ਨਾਲ।
ਤਕਰੀਬਨ ਮੇਰੇ ਖਿਆਲ ਦੇ ਵਿੱਚ ਅਗਰ ਮੈਂ ਗਲਤ ਨਹੀਂ ਤਾਂ 30 ਤੋਂ 32 ਹਜ਼ਾਰ ਲੋਕ ਸ਼ਾਇਦ ਜੁੜੇ ਹੋਏ ਨੇ ਜਿਹੜੇ।
ਇਹ ਲੁਧਿਆਣੇ ਤੋਂ 7 ਸਾਲ ਤੋਂ ਅਸੀਂ 30-32 ਹਜ਼ਾਰ ਸ਼ਿਵ ਭਗਤਾਂ ਦਾ ਵਿਧਾਨ ਸਭਾ ਹਲਕਾ ਪੂਰਬੀ ਦੇ ਵਿੱਚ ਲੁਧਿਆਣੇ ਦੇ ਵਿੱਚ ਅਸੀਂ ਸ਼ਿਵ ਭਗਤਾਂ ਦਾ ਫ੍ਰੀ ਬੱਸ ਸੇਵਾ ਦਾ ਪਾਸ ਬਣਾਇਆ ਹੋਇਆ ਔਰ ਤਕਰੀਬਨ 19 ਸਾਲਾਂ ਤੋਂ ਮੇਰੀ ਚਹਿਲਾ ਮੰਦਿਰ ਦੇ ਵਿੱਚ ਡਿਊਟੀ ਲੱਗੀ ਹੋਈ ਹੈ ਮਹਾਂ ਸ਼ਿਵਰਾਤਰੀ ਤੇ ਰਾਤ ਨੂੰ ਜਾਗਰਣ ਕਰਵਾਉਣ ਦੀ ਮਹਾਦੇਵ ਸੇਵਾ ਦਲ ਦੀ। ਤੇ ਅੱਜ ਇਹ ਜਿਹੜਾ ਵਾ ਇਹ ਪਹਿਲਾ ਸਾਵਨ ਦਾ ਸੋਮਵਾਰ ਸੀਗਾ ਔਰ ਸ਼ਰਾਰਤੀ ਅਨਸਰਾਂ ਨੇ ਜਿਹੜਾ ਬਹੁਤ ਗਲਤ ਕੰਮ ਕੀਤਾ।
ਇਹਦੇ ਪਿੱਛੇ ਕਾਰਨ ਕੀ ਦੇਖਦੇ ਹੋ ਕਿ ਹੋ ਸਕਦਾ ਕੋਈ ਰੋਡ ਰੇਜ਼ ਵਰਗੀ ਘਟਨਾ ਹੋ ਗਈ ਹੋਵੇ?
ਰੋਡ ਰੇਸ ਦੀ ਘਟਨਾ ਤੁਸੀਂ ਦੇਖੋ ਨਾ, ਘਰੋਂ ਕਿਰਪਾਨਾਂ ਲੈ ਕੇ ਆਏ ਆ ਭਾਈ ਸਾਹਿਬ, ਉਹ ਕੋਈ ਹੱਥ ਮੁੱਕੀ ਗੱਲ ਨਹੀਂ ਹੋਈ, ਕੋਈ ਮੂੰਹ ਨਾਲ ਗਾਲੀ ਗਲੋਚ ਨਹੀਂ ਹੋਈ, ਕੋਈ ਹੱਥ ਨਾਲ ਹੱਥੋਂ ਪਾਈ ਨਹੀਂ ਹੋਈ। ਜੇਕਰ ਅਚਾਨਕ ਕੋਈ ਅਚਾਨਕ ਗੱਡੀ ਦੇ ਵਿੱਚ ਗੱਡੀ ਵੱਜਣ ਨਾਲ ਜਾਂ ਕਿਸੇ ਬਹਿਸਬਾਜ਼ੀ ਨਾਲ ਮਾਹੌਲ ਖਰਾਬ ਹੋਇਆ ਜਾਵੇ ਤੇ ਉਹਦੇ ਵਿੱਚ ਹੱਥੋਂ ਪਾਈ ਇੱਕ ਲੈਵਲ ਹੈ ਹੱਥੋਂ ਪਾਈ ਦਾ, ਮਗਰ ਜੇ ਆਪਾਂ ਘਰੋਂ ਕਿਰਪਾਨਾਂ ਲੈ ਕੇ ਆਈਏ ਬਗੈਰ ਕਿਸੇ ਗੱਲਬਾਤ ਤੋਂ, ਦੋ ਬੰਦੇ ਅਗਲੀ ਸੀਟ ਤੇ ਬੈਠੇ ਰਹਿਣ, ਦੋ ਬੰਦੇ ਪਿਛਲੇ ਗੱਡੀ ਚੋਂ ਥੱਲੇ ਉਤਰਨ, ਉਹ ਡਰਾਈਵਰ ਨਾਲ ਬਿਨਾਂ ਗੱਲ ਕੀਤੇ ਬੱਸ ਦੇ ਉੱਤੇ ਕਿਰਪਾਨਾਂ ਮਾਰਨੀਆਂ ਸ਼ੁਰੂ ਕਰ ਦੇਣ, ਤੇ ਤੁਸੀਂ ਆਪ ਸਮਝਦਾਰ ਹੋ ਇਹਨੂੰ ਕੀ ਸੋਚਿਆ ਜਾ ਸਕਦਾ ਇਹਦੇ ਬਾਰੇ।
ਅਗਰ ਇਸ ਤਰ੍ਹਾਂ ਦੀ ਕੋਈ ਗੱਲ ਆਈ ਤਾਂ ਤੁਸੀਂ ਫਿਰ ਪੁਲਿਸ ਨੂੰ ਇਹ ਵੀ ਤਾਂ ਬਿਆਨ ਦਿਓਗੇ ਕਿ ਹੋ ਸਕਦਾ ਹੈ ਕਿ 30 32 ਹਜ਼ਾਰ ਸ਼ਿਵ ਭਗਤਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾਏ।
ਇਹ ਬਿਲਕੁਲ ਸਹੀ ਗੱਲ ਹੈ, ਇਹ ਹੋ ਕਿਉਂ ਸਕਦਾ, ਇਹ ਗੱਲ ਹੀ ਇਹੀ ਹੈ, ਇਹ ਸ਼ਿਵ ਭਗਤਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲੋਕ ਇੱਥੇ ਵੱਧ ਚੜ੍ਹ ਕੇ ਨਾ ਆਉਣ।
ਮੇਰੇ ਨਾਲ ਬੀਜੇਪੀ ਦੇ ਕਾਉਂਸਲਰ ਵੀ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਕੀ ਲੱਗਦਾ ਕਿ ਵਾਕਈ ਸਨਾਤਨੀਆਂ ਨੂੰ ਡਰਾਉਣ ਦੀ ਕੋਸ਼ਿਸ਼ ਹੈਗੀ ਹੈ?
ਤੁਹਾਡੇ ਚੈਨਲ ਦੇ ਸਾਰੇ ਸਰੋਤਿਆਂ ਨੂੰ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਾਤੀਆਂ ਨੂੰ ਡਰਾਉਣ ਦੀ ਨਹੀਂ, ਸਨਾਤਨ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਮਹਾਦੇਵ ਸੇਵਾ ਦਲ ਦਾ ਵਾਈਸ ਪ੍ਰਧਾਨ ਹਾਂ।
ਥੋੜਾ ਉਧਰੋਂ ਗੇਸਟ ਆਉਂਦੀ ਹੈ, ਇੱਧਰ ਆ ਜੀ।
ਜਦੋਂ ਜਦੋਂ ਸਾਨੂੰ ਪਤਾ ਲੱਗਿਆ ਵੀ ਆਹ ਹਾਲਾਤ ਹੋਏ ਨੇ, ਦੇਖੋ ਨਾ ਬੱਸ ਦੇ ਕੀ ਹਾਲਾਤ ਕਰਤੇ, ਮਤਲਬ ਸੰਗਤ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਵੱਲੋਂ। ਬਹੁਤ ਹੀ ਗਲਤ ਹੈ, ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਹ ਜਿਹੜਾ ਇਹਨਾਂ ਨੇ ਕੰਮ ਕੀਤਾ ਹੈ, ਸਨਾਤਨ ਦਾ ਜਿਹੜਾ ਪਰਚਮ ਹੈ ਉਹ ਲਹਿਰਾ ਕੇ ਰਹੂਗਾ। ਜੇ ਕੋਈ ਸੋਚੇ ਵੀ ਅਸੀਂ ਇਸ ਤਰੀਕੇ ਦੇ ਨਾਲ ਡਰਾਮੇਬਾਜ਼ੀ ਕਰਕੇ, ਇਸ ਤਰ੍ਹਾਂ ਤਲਵਾਰਾਂ ਦਿਖਾ ਕੇ ਅਸੀਂ ਡਰ ਜਾਂਗੇ, ਬਿਲਕੁਲ ਨਹੀਂ। ਯਾਰ ਕਰਨਾ ਕੀ ਚਾਹੁੰਦੇ ਸੀ? ਤਲਵਾਰਾਂ ਲੈ ਕੇ ਘੁੰਮਣ ਦੀ ਇੰਨੀ ਆਜ਼ਾਦੀ? ਲਾਅ ਐਂਡ ਆਰਡਰ ਕਿੱਥੇ ਹੈ? ਲਾਅ ਐਂਡ ਆਰਡਰ ਅੱਜ ਬਿਲਕੁਲ ਜਿਹੜਾ ਆ ਉਹ ਭੰਗ ਹੋ ਚੁੱਕਾ ਆ ਔਰ ਪੰਜਾਬ ਦੇ ਹਾਲਾਤ ਜਿਹੜੇ ਵੱਧ ਤੋਂ ਬੱਤਰ ਹੋ ਰਹੇ ਆ ਔਰ ਸਨਾਤਨੀਆਂ ਦਾ ਰਹਿਣਾ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਬਹੁਤ ਮੁਸ਼ਕਲ ਹੋ ਗਿਆ। ਮੈਂ ਕੱਲ੍ਹ ਹੀ ਅਮਰਨਾਥ ਤੋਂ ਆਇਆ, ਉੱਥੇ ਜਿਹੜਾ ਆ ਸਿਕਿਉਰਿਟੀ ਦੇ ਵਿੱਚ ਭਗਤਾਂ ਨੂੰ ਲੈ ਕੇ ਜਾਇਆ ਜਾਂਦਾ ਹੈ। ਚਲੋ ਉਹ ਤਾਂ ਦੂਰ ਹੈ, ਉੱਥੇ ਪਤਾ ਹੈ ਵੀ ਚਲੋ ਉੱਥੇ ਕੁਛ ਪਾਕਿਸਤਾਨ ਨਾਲ ਲੱਗਦਾ ਹੈ ਜਾਂ ਆਤੰਕਵਾਦੀ ਗਤੀਵਿਧੀਆਂ ਜਿਹੜੀ ਹੁੰਦੀ ਰਹਿੰਦੀ ਹੈ, ਲੇਕਿਨ ਪੰਜਾਬ ਦੇ ਵਿੱਚ ਇਹੋ ਜਿਹੀਆਂ ਗਤੀਵਿਧੀਆਂ ਹੋਣਗੀਆਂ। ਹੁਣ ਪੰਜਾਬ ਦੇ ਵਿੱਚ ਜੇ ਕਿਸੇ ਹਿੰਦੂ ਨੇ ਆਪਣੇ ਕਿਸੇ ਖਾਸ ਦਿਨ, ਵਿਸ਼ੇਸ਼ ਦਿਨ ਮੱਥਾ ਟੇਕਣ ਜਾਣਾ ਹੋਏਗਾ ਤੇ ਕੀ ਉਹ ਸਿਕਿਉਰਿਟੀਆਂ ਨਾਲ ਲੈ ਕੇ ਜਾਵੇ? ਇਹਦਾ ਮਤਲਬ ਤਾਂ ਇਹੀ ਹੋ ਗਿਆ ਨਾ, ਜਿੱਦਾਂ ਕਾਨਵਾਈ ਨਾਲ ਲੱਗਦੀ ਹੈ, ਸਮਰਾਲੇ ਆਉਣ ਨਾਲ ਵੀ ਕਾਨਵਾਈ ਲੱਗੇ ਤਾਂ ਭਗਤ ਜਾ ਕੇ ਮੱਥਾ ਟੇਕ ਪਾਣਗੇ।
ਅੱਛਾ, ਪੰਜਾਬ ਸਰਕਾਰ ਅੱਜ ਕੈਬਨਿਟ ਤਾਂ ਪਾਸ ਕਰ ਲਿਆ ਹੈਗਾ ਕਿ ਬੇਅਦਬੀ ਦਾ ਮੁੱਦਾ ਹੈਗਾ, ਇਹਨੂੰ ਆਪਾਂ ਬੇਸ਼ੱਕ ਬੇਅਦਬੀ ਨਹੀਂ ਕਹਿ ਸਕਦੇ, ਲੇਕਿਨ ਸ਼ਰਧਾਲੂਆਂ ਦੀ ਤਾਂ ਬੇਅਦਬੀ ਹੋ ਗਈ ਨਾ।
ਨਹੀਂ ਨਹੀਂ, ਬੇਅਦਬੀ ਹੈ ਜੀ, ਪੂਰੀ ਬੇਅਦਬੀ ਹੈ। ਬੇਅਦਬੀ ਕਿਉਂ ਨਹੀਂ ਕਹਿ ਸਕਦੇ? ਬੇਅਦਬੀ ਹੀ ਹੈ। ਦੇਖੋ, ਜਦੋਂ ਅਸੀਂ ਅਮਰਨਾਥ ਜਾਂਦੇ ਹਾਂ ਤੇ ਇੱਕ ਦੂਜੇ ਨੂੰ ਭੋਲੇ ਕਹਿੰਦੇ ਆ, ਤੇ ਜਿਹੜੇ ਇੱਥੇ ਵੀ ਆਉਂਦੇ ਆ ਉਹ ਵੀ ਭੋਲੇ ਨੇ, ਤੇ ਜੇ ਭੋਲਿਆਂ ਦੇ ਉੱਤੇ ਅਟੈਕ ਹੋਊਗਾ ਤੇ ਭਾਜੀ ਬੇਅਦਬੀ ਉਹ ਬੇਅਦਬੀ ਹੀ ਹੈ। ਔਰ ਇਹਨਾਂ ਦੇ ਉੱਤੇ ਬਿਲਕੁਲ ਬੇਅਦਬੀ ਦਾ ਵੀ ਪਰਚਾ ਜਿਹੜਾ ਨਾਲ ਹੋਣਾ ਚਾਹੀਦਾ ਹੈ। ਔਰ ਜਿਹੜਾ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਡਰਾਈਵਰ ਨੂੰ, ਕਿਉਂਕਿ ਡਰਾਈਵਰ ਇੱਕ ਜਰੀਆ ਹੁੰਦਾ ਹੈ, ਇੱਕ ਜਰੀਆ ਹੁੰਦਾ ਮੰਦਿਰ ਤੱਕ ਪਹੁੰਚਾਉਣ ਦਾ ਭਗਤਾਂ ਨੂੰ, ਤੇ ਮੰਦਿਰ ਤੱਕ ਭਗਤਾਂ ਨੂੰ ਜਾਣ ਤੋਂ ਰੋਕਿਆ ਗਿਆ, ਇਹ ਬਿਲਕੁਲ ਬੇਅਦਬੀ ਹੈ ਔਰ ਇਹ ਬਹੁਤ ਵੱਡਾ ਜਿਹੜਾ ਆ ਨੁਕਸਾਨ ਹੈ ਸਨਾਤਨ ਨੂੰ ਜਿਹੜਾ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ, ਇਹਨਾਂ ਤੇ ਬਣਦੀ ਕਾਰਵਾਈ ਕਰਾਵਾਂਗੇ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਜੋ ਵੀ ਹੋਏਗਾ ਉਹ ਕਰਾਂਗੇ।
ਅੱਛਾ, ਜਿੱਦਾਂ ਚੇਤਨ ਜੀ ਨੇ ਦੱਸਿਆ ਕਿ ਜ਼ਿਆਦਾਤਰ ਮਹਿਲਾਵਾਂ ਜਿਹੜੀਆਂ ਨੇ ਉਹ ਸੀਗੀਆਂ, ਫਿਰ ਅਗਰ ਆਪਾਂ ਕਹਿ ਦਿੰਦੇ ਤਾਂ ਮਹਿਲਾਵਾਂ ਹੀ ਕਿਤੇ ਨਾ ਕਿਤੇ ਡਰ ਵੀ, ਤੁਹਾਡੀ ਗੱਲ ਹੋਈ ਹੋਏਗੀ ਸ਼ਰਧਾਲੂਆਂ ਨਾਲ ਜਿਹੜੇ ਆਏ ਆ, ਉਹਨਾਂ ਦਾ ਕੀ ਕਹਿਣਾ ਹੈਗਾ? ਡਰੇ?
ਬੜਾ ਬੜਾ ਮੁਸ਼ਕਿਲ ਦੇ ਨਾਲ ਉਹਨਾਂ ਨੂੰ ਸਮਝਾਇਆ ਵੀ ਕੋਈ ਗੱਲ ਨਹੀਂ, ਪ੍ਰਸ਼ਾਸਨ ਹੈ, ਪ੍ਰਸ਼ਾਸਨ ਸਾਡੇ ਨਾਲ ਹੈ ਔਰ ਇਹਨਾਂ ਦੇ ਉੱਤੇ ਜਿਹੜੀ ਸਖਤ ਤੋਂ ਸਖਤ ਕਾਰਵਾਈ ਹੋਏਗੀ। ਜਦੋਂ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋ ਜਾਏਗੀ, ਫਿਰ ਸਾਡੀਆਂ ਭੈਣਾਂ ਨੂੰ ਆਪਣੇ ਆਪ ਸਕੂਨ ਮਿਲੇਗਾ, ਉਹਨਾਂ ਨੂੰ ਪਤਾ ਲੱਗੇਗਾ ਔਰ ਕੋਈ ਵੀ ਦਰਿੰਦਾ ਬਾਅਦ ਦੇ ਵਿੱਚ ਇਸ ਤਰ੍ਹਾਂ ਦਾ ਹਮਲਾ ਜਿਹੜਾ ਉਹ ਨਹੀਂ ਕਰੇਗਾ।
ਸਖਤ ਕਾਰਵਾਈ ਦੀ ਮੰਗ ਕਰੋਗੇ?
ਬਿਲਕੁਲ ਜੀ ਬਿਲਕੁਲ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜਾ ਕਿ ਕਿਸੇ ਨੂੰ ਧਾਰਮਿਕ ਸਥਾਨ ਤੋਂ ਜਾਣ ਤੋਂ ਰੋਕ ਰਿਹਾ ਜੀ, ਇਸ ਤੋਂ ਵੱਡੀ ਗੱਲ ਹੋਰ ਕੀ ਹੋ ਸਕਦੀ ਹੈ? ਜੇ ਸਾਡੇ ਧਾਰਮਿਕ ਸਥਾਨ ਤੇ ਅਸੀਂ ਲੋਕ ਨਹੀਂ ਜਾ ਪਾਵਾਂਗੇ ਤੇ ਫਿਰ ਸਾਡਾ ਰਹਿਣ ਦਾ ਕੋਈ ਫਾਇਦਾ ਹੀ ਹੈ ਨਹੀਂ। ਇਹਦਾ ਮਤਲਬ ਤਾਂ ਇਹ ਹੋ ਗਿਆ ਨਾ ਵੀ ਸਨਾਤਨੀ ਜਿਹੜਾ ਹੈ ਪੰਜਾਬ ਦੇ ਵਿੱਚ ਖਤਰਾ ਮਹਿਸੂਸ ਕਰੇ। ਇਸ ਕਰਕੇ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ। ਸਾਨੂੰ ਚਾਹੇ ਜਿੱਥੇ ਤੱਕ ਮਰਜ਼ੀ ਜਾਣਾ ਪਵੇ, ਚਾਹੇ ਕੋਰਟ ਦਾ ਸਹਾਰਾ ਲੈਣਾ ਪਵੇ, ਦੋਸ਼ੀਆਂ ਦੇ ਉੱਤੇ ਜਿਹੜੀ ਅਸੀਂ ਕਾਰਵਾਈ ਹੈ ਉਹ ਅਸੀਂ ਠੋਕ ਕੇ ਕਰਵਾਵਾਂਗੇ।
ਕਿਉਂਕਿ ਜਿਹੜੀ ਇਹਨਾਂ ਨੇ ਗੱਲ ਕਹੀ ਹੈ ਗੌਰਵ ਜੀ ਨੇ ਕਿ ਕਿਤੇ ਨਾ ਕਿਤੇ ਜਿਹੜੇ ਸ਼ਰਧਾਲੂ ਨੇ, ਜਿਹੜੇ ਭਗਤ ਨੇ, ਉਹ ਇਸ ਹਮਲੇ ਤੋਂ ਡਰੇ ਨੇ। ਤੁਹਾਨੂੰ ਇੱਕ ਵਾਰ ਤਸਵੀਰਾਂ ਰਾਹੀਂ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਇਸ ਬੱਸ ਦੇ ਉੱਤੇ ਤਲਵਾਰਾਂ ਮਾਰੀਆਂ ਗਈਆਂ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਇਹਦੇ ਬੱਸ ਦੇ ਅੰਦਰ ਸ਼ਰਧਾਲੂ ਸੀਗੇ, ਉਹਨਾਂ ਦੀ ਜਾਨ ਇੱਕਦਮ ਜੋਖਿਮ ਦੇ ਵਿੱਚ ਆਈ ਹੋਏਗੀ। ਇਹ ਟੁੱਟੇ ਹੋਏ ਸ਼ੀਸ਼ੇ ਸਾਫ਼ ਗਵਾਹੀ ਭਰ ਰਹੇ ਨੇ ਕਿ ਕਿਸ ਤਰ੍ਹਾਂ ਇਹਨਾਂ ਦੇ ਉੱਤੇ ਤਲਵਾਰਾਂ ਦੇ ਨਾਲ ਹਮਲਾ ਕਰਕੇ ਬੱਸ ਨੂੰ ਨੁਕਸਾਨ ਤਾਂ ਪਹੁੰਚਾਇਆ ਹੀ ਗਿਆ, ਨਾਲ ਦੀ ਨਾਲ ਜਿਹੜੇ ਇਹਦੇ ਅੰਦਰ ਸ਼ਰਧਾਲੂ ਮੌਜੂਦ ਸੀਗੇ, ਜ਼ਿਆਦਾਤਰ ਮਹਿਲਾਵਾਂ ਮੌਜੂਦ ਸੀਗੀਆਂ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਉਹਨਾਂ ਦੀ ਜਾਨ ਵੀ ਜੋਖਿਮ ਦੇ ਵਿੱਚ ਪਈ। ਤੁਹਾਨੂੰ ਇਸ ਸਾਈਡ ਤੋਂ ਵੀ ਦਿਖਾ ਦੇਵਾਂ, ਜਦੋਂ ਸਵਾਰੀਆਂ ਉਤਰਨੀਆਂ ਸ਼ੁਰੂ ਹੋਈਆਂ ਤਾਂ ਨੀਚੇ ਖਿਲਰਿਆ ਹੋਇਆ ਕੰਚ ਸਾਫ਼ ਦੱਸ ਰਿਹਾ, ਇਹ ਬਾਰੀਆਂ ਦਾ ਟੁੱਟਿਆ ਹੋਇਆ ਜਿਹੜਾ ਗਲਾਸ ਹੈ, ਸ਼ੀਸ਼ਾ ਹੈ, ਉਹ ਇੱਥੇ ਪਿਆ ਔਰ ਇੱਥੇ ਤਲਵਾਰਾਂ ਮਾਰ ਕੇ ਆ ਪੂਰੀਆਂ ਖਿੜਕੀਆਂ ਨੂੰ ਨੁਕਸਾਨ ਪਹੁੰਚਾ ਦਿੱਤਾ ਗਿਆ ਹੈਗਾ। ਜੋ ਬੱਸ ਦੇ ਡਰਾਈਵਰ ਨੇ, ਜੋ ਸ਼ਰਧਾਲੂਆਂ ਨੂੰ ਇੱਥੇ ਲੈ ਕੇ ਪਹੁੰਚੇ, ਉਹ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਆਖਰ ਉਸ ਸਮੇਂ ਹੋਇਆ ਕੀ ਸੀਗਾ। ਮੇਰੇ ਨਾਲ ਬੱਸ ਦੇ ਡਰਾਈਵਰ ਮੌਜੂਦ ਨੇ, ਕੀ ਉਸ ਸਮੇਂ ਹੋਇਆ ਸੀਗਾ ਸਾਰੀ ਜਾਣਕਾਰੀ ਲੈਂਦੇ ਹਾਂ। ਕੀ ਗੱਲ ਹੋ ਗਈ ਸੀ ਜਦੋਂ ਇੱਥੇ ਤੁਸੀਂ ਪਹੁੰਚੇ? ਸਵੇਰੇ ਪਹੁੰਚੇ ਕਿੰਨੇ ਵਜੇ ਸੀਗੇ?
11:30 ਦੇ ਤਕਰੀਬਨ। ਅਤੇ ਆ ਕੇ ਇੱਦਾਂ ਘੁਮਾ ਕੇ ਬੱਸ ਲੁਧਿਆਣੇ ਵੱਲ ਨੂੰ ਲਾਈ। ਸਲਿੱਪ ਰੋਡ ਜਿਹੜਾ ਨੀਚੇ ਵਾਲਾ ਸਰਵਿਸ ਰੋਡ ਹੁੰਦਾ, ਉਹਦੇ 'ਤੇ ਗੱਡੀ ਖੜ੍ਹੀ ਕੀਤੀ ਆ। ਖੜ੍ਹੀ ਕਰਕੇ ਵੀ ਮੁੰਡੇ ਖੁੰਡੇ ਸੀ, ਉਹ ਤਾਂ ਮੁੜਦੇ ਮੁੜਦੇ ਉਤਰ ਗਏ। ਬੁੜੀਆਂ ਸੀ ਜਿਹੜੀਆਂ ਜਨਾਨੀਆਂ, ਉਹ ਤਾਂ ਰੁਕੀ ਤੇ ਉਤਰਨਾ ਸੀ, ਉਹ ਐਂ ਰੋਕੀ ਗੱਡੀ, ਥੋੜ੍ਹੀਆਂ ਜਿਹੀਆਂ ਰਹਿੰਦੀਆਂ ਸੀ, ਪੰਜ ਸੱਤ ਕੁ ਰਹਿੰਦੀਆਂ ਸੀ, ਉਹ ਆ ਕੇ ਪਿੱਛੋਂ ਆ ਕੇ ਮੈਨੂੰ ਗਾਲ ਕੱਢ ਕੇ ਕਹਿੰਦਾ ਵੀ ਇਹਨੂੰ ਅੱਗੇ ਕਰ। ਕਹਿੰਦਾ, ਮੈਂ ਕਿਹਾ ਵੀ ਇੱਕ ਮਿੰਟ ਵੀਰੇ, ਮੈਂ ਫਿਰ ਵੀ ਕਿਹਾ, ਮੈਂ ਕਿਹਾ ਵੀਰੇ ਇੱਕ ਮਿੰਟ ਬਸ, ਵੀ ਅੱਗੇ ਕਰਨ ਲੱਗਿਆ ਮੈਂ। ਉਹ ਲੇਡੀਜ਼ ਬਜ਼ੁਰਗ ਔਰਤਾਂ ਨੇ, ਉਹ ਉਤਰਦੀਆਂ ਪਈਆਂ ਨੇ ਅਤੇ ਜਾਨੂੰ ਕਿਰਪਾਨਾਂ ਕੱਢ ਕੇ ਲਿਆ ਕੇ ਸ਼ੀਸ਼ਿਆਂ 'ਤੇ ਮਾਰਨੀਆਂ ਸ਼ੁਰੂ ਕਰਤੀਆਂ।
ਕਿੰਨੇ ਲੋਕ ਸੀਗੇ?
ਦੋ ਜਾਣੇ ਸੀਗੇ।
ਅੱਛਾ, ਤੁਸੀਂ ਮੰਦਿਰ ਦੇ ਬਾਹਰ ਹਲੇ ਪਹੁੰਚੇ ਹੀ ਹੋ, ਜਿੱਦਾਂ ਹੀ ਬੱਸ ਤੋਂ ਉਹਨਾਂ ਨੇ ਆ ਕੇ ਕਿਹਾ ਵੀ ਬੱਸ ਸਾਈਡ ਤੇ ਕਰ, ਕਿਰਪਾਨਾਂ, ਇਹ ਕਿੰਨੇ ਕੁ ਲੋਕਾਂ ਵੱਲੋਂ ਕਿਰਪਾਨਾਂ ਮਾਰੀਆਂ ਗਈਆਂ?
ਦੋ ਜਾਣੇ ਸੀਗੇ, ਮਤਲਬ ਹੈਗੇ ਚਾਰ ਸੀਗੇ, ਦੋ ਨਹੀਂ ਉਤਰੇ ਵਿੱਚੋਂ।
ਅੱਛਾ
ਦੋ ਜਾਣਿਆਂ ਨੇ ਕਿਰਪਾਨਾਂ ਮਾਰਨੀਆਂ ਸ਼ੁਰੂ ਕੀਤੀਆਂ ਨੇ।
ਅੱਛਾ, ਉਸ ਸਮੇਂ ਬੱਸ 'ਚ ਸਵਾਰੀਆਂ ਉਤਰ ਰਹੀਆਂ ਸੀਗੀਆਂ,
ਉਤਰਦੀਆਂ ਪਈਆਂ ਸੀ ਹਲੇ।
ਮਹਿਲਾਵਾਂ ਸੀਗੀਆਂ, ਤੇ ਕਿਸੇ ਲੱਗੀ ਤਾਂ ਨਹੀਂ ਕਿਸੇ ਨੂੰ ਚੋਟ ਵਗੈਰਾ?
ਹਾਂ, ਨਹੀਂ ਨਹੀਂ ਨਹੀਂ, ਕਿਸੇ ਨੂੰ ਕੋਈ ਚੋਟ ਨਹੀਂ ਲੱਗੀ। ਉਹ ਕੱਚ ਕੁੱਚੇ ਸੀ, ਉਹ ਮੇਰੇ ਹੀ ਲੱਗਿਆ ਮਾੜਾ ਜਿਹਾ ਕੱਚ ਇੱਥੇ ਲੱਗਿਆ, ਦੇਖੋ ਬਲੱਡ ਲੱਗਿਆ, ਬਲੱਡ ਲੱਗਿਆ ਮੇਰੇ, ਮਤਲਬ ਵੀ।
ਅੱਛਾ, ਤੁਹਾਡੇ ਲੱਗਿਆ? ਇਹ ਬਲੱਡ ਦੇ ਨਿਸ਼ਾਨ ਨੇ।
ਹਾਂਜੀ, ਬਲੱਡ ਦੇ ਨਿਸ਼ਾਨ ਨੇ। ਆਹ ਦੇਖੋ ਮੇਰੇ ਇੱਥੇ ਲੱਗਿਆ ਕੱਚ।
ਜਿਹੜਾ ਸ਼ੀਸ਼ਾ ਟੁੱਟਿਆ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਟੁੱਟ ਕੇ ਇਹਨਾਂ ਦੇ।
ਉਹ ਵੀ ਕਿਰਪਾਨ ਮਾਰੀ ਆ ਨਾ ਉਧਰਲੇ ਸ਼ੀਸ਼ੇ ਤੇ ਜਦੋਂ ਉਹ,
ਹਾਂਜੀ, ਅੱਛਾ, ਸ਼ੀਸ਼ੇ ਤੇ ਕਿਰਪਾਨ ਮਾਰੀ, ਉਹ ਲੱਗੀ ਤੁਹਾਡੇ ਆ ਕੇ।
ਹਾਂ ਵੱਢਿਆ ਨਹੀਂ ਹੋਇਆ, ਦੇਖੋ ਫਰੇਮ ਵੱਢਿਆ, ਨਾਲੇ ਸ਼ੀਸ਼ਾ ਟੁੱਟਣਾ ਹੀ ਸੀ, ਉਹ ਫਰੇਮ ਤੇ ਮਾਰੀ, ਵੱਢ ਤਾ ਫਰੇਮ ਉੱਥੋਂ।
ਤੇ ਕਿੰਨੀ ਕੁ ਦੇਰ ਉਹ ਖੜੇ ਰਹੇ?
ਖੜੇ ਕਿੱਥੇ, ਬਸ ਮਾਰ ਕੇ ਜਦੇ ਭਜਾ ਕੇ ਲੈ ਗਏ ਕਾਰ।
ਕੋਈ ਕਾਰਨ ਸਮਝ ਆਇਆ ਕਿ ਕਿਉਂ ਉਹਨਾਂ ਨੇ ਹਮਲਾ ਕੀਤਾ?
ਕਾਰਨ ਕੋਈ ਵੀ ਨਹੀਂ, ਬਸ ਮੈਨੂੰ ਐਂ ਹੀ ਕਿਹਾ ਕਿ ਉਹਨਾਂ ਨੇ ਵੀ ਗੱਡੀ ਅੱਗੇ ਸਾਈਡ ਤੇ ਕਰ। ਮੈਂ ਕਿਹਾ ਵੀ ਇੱਕ ਮਿੰਟ ਵੀਰੇ, ਮੈਂ ਕਰਦਾ।
ਬਸ ਇੰਨੀ ਗੱਲ ਪਿੱਛੇ ਤਲਵਾਰਾਂ ਕੱਢ ਲਈਆਂ।
ਇੰਨੀ ਗੱਲ ਪਿੱਛੇ ਆ ਕੇ ਤਲਵਾਰਾਂ ਗੱਡੀ 'ਚੋਂ ਲਿਆਏ ਕੱਢ ਕੇ ਬੁਲਾਣੀਆਂ ਸ਼ੁਰੂ ਕਰਤੀਆਂ।
ਤਾਂ ਜਿਹੜੇ ਬੱਸ ਲੈ ਕੇ ਇੱਥੇ ਪਹੁੰਚੇ ਸੀ, ਉਹਨਾਂ ਦੇ ਵੀ ਕਿਤੇ ਨਾ ਕਿਤੇ ਜਿਹੜੇ ਤਲਵਾਰਾਂ ਮਾਰੀ ਗਈਆਂ, ਸ਼ੀਸ਼ਾ ਟੁੱਟਿਆ, ਤਾਂ ਉਹ ਸ਼ੀਸ਼ਾ ਟੁੱਟਣ ਕਾਰਨ ਇਹਨਾਂ ਦੇ ਲੱਗਿਆ, ਜਿਹਦੇ ਕਰਕੇ ਖੂਨ ਵੀ ਨਿਕਲਿਆ ਆ। ਹਾਲਾਂਕਿ ਹੁਣ ਇੱਥੇ ਸਮਰਾਲਾ ਥਾਣੇ ਦੇ ਵਿੱਚ ਸ਼ਿਕਾਇਤ ਵੀ ਜਿਹੜੀ ਆ ਦਰਜ ਕਰਵਾਈ ਗਈ ਹੈਗੀ ਹੈ। ਦੇਖਣਾ ਹੋਏਗਾ ਕਿ ਕਦੋਂ ਤੱਕ ਜਿਹੜੇ ਆਰੋਪੀ ਨੇ ਉਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਂਦੀ ਹੈ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.